ਖੁਸ਼ਬੀਰ ਸਿੰਘ ਹੈ ਜੀ, ਮੈਂਬਰ ਪੰਚਾਇਤ ਪਿੰਡ ਬਹਿੜਵਾਲ ਤੋਂ ਜੀ।
ਕੀ ਮਸਲਾ ਜਿਹੜਾ ਅੱਜ ਕਿਤੇ?
ਮਸਲਾ ਅੱਜ ਕਿ ਅਚਾਨਕ ਹੀ ਅੱਗ ਲੱਗ ਗਈ ਇੱਥੇ ਤੇ ਸਾਡੇ ਇੱਥੇ ਨਗਰ ਚੋਂ ਪਿੰਡ ਬਹਿੜਵਾਲ ਤੋਂ ਗੁਰਸਾਹਿਬ ਸਿੰਘ ਆ, ਉਹਦਾ 2 ਕਿੱਲੇ ਕਣਕ ਸੜ ਗਈ ਆ। ਸਾਡੇ ਮੌਜੂਦਾ ਸਰਪੰਚ ਸਾਹਿਬ ਨੇ, ਇਹਨਾਂ ਦੇ ਕਣਕ ਸੜ ਗਈ ਆ, ਨਾਲ ਹੋਰ ਕਾਫੀ ਸੜ ਗਿਆ। ਤੇ ਜੇ ਸਾਡੇ ਨਗਰ ਦੇ ਆਲੇ ਦੁਆਲੇ ਦੀ ਸੰਗਤ ਦਾ ਸਹਿਯੋਗ ਨਾ ਹੁੰਦਾ ਤੇ ਅੱਜ ਕਈ ਹਜ਼ਾਰਾਂ ਏਕੜ ਫਸਲ ਦਾ ਨੁਕਸਾਨ ਹੋ ਜਾਣਾ ਸੀ। ਸਾਡੇ ਪਿੰਡ 'ਚ ਫਾਇਰ ਬ੍ਰਿਗੇਡ ਇੱਕ ਸਾਂਝ ਵੈਲਫੇਅਰ ਸੁਸਾਇਟੀ ਵੱਲੋਂ, ਉਹਨੇ ਬਹੁਤ ਜ਼ਿਆਦਾ ਹੈਲਪ ਕੀਤੀ ਹੈ। ਸਾਡੇ ਨਗਰ 'ਚ ਜਿਹੜੇ ਸਪਰੇਅ ਵਾਲੇ ਪੰਪ ਸੀ, ਆਲੇ ਦੁਆਲੇ ਦੀ ਸੰਗਤ ਨੇ ਲਿਆ ਕੇ ਉਹਨਾਂ ਦੇ ਨਾਲ ਅੱਗ ਬੁਝਾਈ ਹੈ। ਪਿੰਡ ਡੱਲੇ ਕੇ, ਸ਼ੂਰਾ, ਵਣੀਏ ਕੀ, ਰਣੀ ਕੇ, ਸਭ ਨਗਰ ਦੀਆਂ ਸੰਗਤਾਂ ਨੇ ਆ ਕੇ ਬੜਾ ਤਗੜਾ ਹਮਲਾ ਮਾਰ ਕੇ ਤੇ ਇਹ ਅੱਗ ਨੂੰ ਕੰਟਰੋਲ ਕੀਤਾ ਗਿਆ।
ਕੋਈ ਤਹਿਸੀਲਦਾਰ ਜਾਂ ਕੋਈ ਹੋਰ ਮਹਿਕਮਾ ਇੱਥੇ ਪਹੁੰਚਿਆ ਜਾਂ ਫਾਇਰ ਬ੍ਰਿਗੇਡ ਉਹਨਾਂ ਦੀ ਪਹੁੰਚੀ ਸਰਕਾਰੀ ਕੋਈ?
ਕੋਈ ਨਹੀਂ ਆਇਆ ਜੀ ਸਾਡੇ ਕੋਲ, ਅਜੇ ਤੱਕ ਕੋਈ ਨਹੀਂ ਆਇਆ ਵੀ।
ਬਾਰਡਰ ਵਾਲੀ ਆਈ ਆ।
ਇੱਕ ਬਾਰਡਰ ਤੋਂ ਆਈ ਹੈ ਜੀ ਫਾਇਰ। ਹਾਂਜੀ, ਉਹ ਵੀ ਉਦੋਂ ਆਈ ਜਦੋਂ ਸਾਰਾ ਕੰਮ ਸਾਂਭਿਆ ਗਿਆ ਸੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਡਾ ਜਿੰਨਾ ਵੀ ਨੁਕਸਾਨ ਹੋਇਆ ਵਾ, ਅਸੀਂ ਠੇਕੇ ਤੇ ਜ਼ਮੀਨ ਲੈ ਕੇ ਆਪਣੀ ਵਾਹੀ ਜੋਤੀ ਕਰਦੇ ਹਾਂ ਤੇ ਸਾਨੂੰ ਸਾਡਾ ਜੋ ਬਣਦਾ ਹੱਕ ਦਿੱਤਾ ਜਾਵੇ।
ਰਣਜੀਤ ਸਿੰਘ ਜੀ।
ਹਾਂਜੀ।
ਪਿੰਡ ਡੱਲੇ ਕੇ ਆ ਜੀ।
ਤੇ ਕੀ ਮਸਲਾ ਜਿਹੜਾ ਅੱਜ ਲੱਗੀ?
ਮਸਲਾ ਇਹ ਅੱਗ ਲੱਗੀ ਜੀ, 4-5 ਕਿੱਲੇ ਕਣਕ ਸੜ ਗਈ ਹੈ ਤੇ 8-9 ਕਿੱਲੇ ਨਾੜ ਸੜ ਗਿਆ ਤੇ ਇਹ ਪਿੰਡ ਬਹਿੜਵਾਲ ਆਂਦੀ ਹੈ ਜੀ।
ਕੋਈ ਕਾਰਨ ਪਤਾ ਲੱਗ ਸਕਿਆ?
ਨਹੀਂ, ਕਾਰਨਾਂ ਦਾ ਨਹੀਂ ਪਤਾ ਲੱਗਾ ਜੀ ਕਿ ਮਤਲਬ ਕਾਹਦੇ ਕਾਰਨ ਕਰਕੇ ਲੱਗੀ ਹੈ, ਕਿਵੇਂ ਲੱਗੀ ਹੈ।
ਸਰਕਾਰੀ ਅਧਿਕਾਰੀ ਆਇਆ ਕੋਈ?
ਨਹੀਂ, ਸਰਕਾਰੀ ਅਧਿਕਾਰੀ ਹਾਲੇ ਤੱਕ ਕੋਈ ਨਹੀਂ ਆਇਆ ਜੀ। ਸਰਕਾਰੀ ਅਧਿਕਾਰੀਆਂ ਨੂੰ ਨਹੀਂ ਜੀ ਪਤਾ ਲੱਗਦਾ, ਜਦੋਂ ਝੋਨੇ ਨੂੰ ਪਰਾਲੀ ਨੂੰ ਅੱਗ ਲੱਗਦੀ ਹੈ ਨਾ, ਸਰਕਾਰੀ ਅਧਿਕਾਰੀਆਂ ਨੂੰ ਉਦੋਂ ਪਤਾ ਲੱਗਦਾ। ਉਦੋਂ ਉਹਨਾਂ ਨੇ ਉਹ ਕੀ ਉਹ ਜਿਹੜਾ ਸੈਟਲਾਈਟ 'ਚ ਉਹਨੂੰ ਛੱਡੇ ਹੁੰਦੇ ਨਾ, ਉਹਨਾਂ ਤੋਂ ਪਤਾ ਲੱਗ ਜਾਂਦਾ। ਇਹ ਧੂੰਆਂ ਨਹੀਂ ਉਹਨਾਂ ਨੂੰ ਪਤਾ ਲੱਗਦਾ। ਹਾਲੇ ਤੱਕ ਨਹੀਂ ਆਏ, ਮੇਰਾ ਖਿਆਲ ਘੱਟੋ ਘੱਟ ਵੀ ਘੰਟਾ ਡੇਢ ਘੰਟਾ ਹੋ ਗਿਆ ਹੈ ਤੇ ਹਾਲੇ ਤੱਕ ਕੋਈ ਅਧਿਕਾਰੀ ਨਹੀਂ ਆਇਆ।
ਇਹ ਕਿਸ ਤਰ੍ਹਾਂ ਬੁਝਾਈ ਗਈ? ਪਿੰਡ ਦੇ ਲੋਕ ਬੁਝਾਈ ਗਈ?
ਇਹ ਜੀ ਪਿੰਡ ਬਹਿੜਵਾਲ ਵਾਲਿਆਂ ਨੇ ਉਹਨਾਂ ਨੇ ਬਣਾਇਆ ਦੂਜਾ ਫਾਇਰ ਬ੍ਰਿਗੇਡ ਛੋਟਾ ਬਣਾਇਆ ਆ ਤੇ ਉਹਨਾਂ ਨੇ ਫਿਰ ਉਹ ਆਪਣਾ ਉਹਦੇ ਨਾਲ, ਨਹੀਂ ਤੇ ਮੇਰਾ ਖਿਆਲ ਹਜ਼ਾਰਾਂ ਹੀ ਏਕੜ ਜਿਹੜੀ ਅੱਗੇ ਕਣਕ ਸੜ ਜਾਣੀ ਸੀ।
ਸਰਕਾਰ ਵੱਲੋਂ ਕੋਈ ਫਾਇਰ ਬ੍ਰਿਗੇਡ ਆਇਆ?
ਨਹੀਂ, ਸਰਕਾਰ ਵੱਲੋਂ ਕੋਈ ਨਹੀਂ ਆਇਆ ਜੀ। ਫਾਇਰ ਬ੍ਰਿਗੇਡ ਇੱਕ ਆਈਪੀਸੀ ਵਾਲਿਆਂ ਵੱਲੋਂ, ਮੇਰਾ ਖਿਆਲ ਵਾਹਗਾ ਬਾਰਡਰ ਅਟਾਰੀ ਵੱਲੋਂ ਉਧਰੋਂ ਕੋਈ ਆਇਆ ਆ, ਉਹ ਵੀ ਲੇਟ ਆਇਆ ਹੈ। ਉਨੀ ਦੇਰ ਤੱਕ ਅੱਗ ਤੇ ਕੰਟਰੋਲ ਕਰ ਲਿਆ ਸੀ ਜੀ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਆ ਵੀ ਜਿਨ੍ਹਾਂ ਦਾ ਨੁਕਸਾਨ ਹੋਇਆ ਆ, ਮਤਲਬ ਥੋੜੀ ਜ਼ਮੀਨ ਵਾਲੇ ਨੇ, ਮਾਤੜ ਨੇ ਬੰਦੇ, ਤੇ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਸਰਕਾਰ ਨੂੰ ਇਹ ਸਾਡੀ ਅਪੀਲ ਹੈ।
ਦੂਜਾ ਸਰਪੰਚ ਜੀ ਮੌਜੂਦਾ।
ਅੱਛਾ ਜੀ।
ਤੇ ਆਪਣੇ ਅੱਗ ਲੱਗੀ ਆ ਜੀ, ਮੈਂ ਇੱਥੇ ਖੜਾ ਸੀ ਆਪਣੇ ਦੁਕਾਨ ਤੇ ਆ ਪੋਰੇ ਵਾਲੀ ਫੈਕਟਰੀ 'ਚ, ਤੇ ਮੈਂ ਅਜੇ ਆਇਆ ਹੀ, ਅਜੇ ਮੋਟਰਸਾਈਕਲ ਲਾਇਆ ਹੀ ਆ ਤੇ ਮੇਰਾ ਇੱਧਰ ਨੂੰ ਧਿਆਨ ਪੈ ਗਿਆ ਤੇ ਅੱਗ ਲੱਗੀ ਆ ਥੋੜੀ ਜਿਹੀ, ਬੰਦਾ ਨਹੀਂ ਮੈਨੂੰ ਕੋਈ ਨਹੀਂ ਦਿਖਿਆ ਇੱਧਰ।
ਜਿਹੜੀ ਲੱਗੀ ਹੈ?
ਤੇ ਮੈਂ ਇੱਥੇ ਨਾਲ ਦੇ ਬੈਠੇ ਮਹਾ ਅੱਗ ਲੱਗ ਗਈ ਆ ਤੇ ਜਰਾ ਅਬ ਤੋੜੀਏ ਟਾਹਣੀ, ਟਾਹਣੀ ਲੱਗੇ ਤੋੜਨ, ਤੇ ਉਹ ਸਾਡੇ ਕੋਲ ਟੁੱਟੀ ਨਹੀਂ ਤੇ ਉਹ ਤਰ੍ਹਾਂ ਭੱਜ ਉੱਠੇ ਰੌਲਾ ਰਾਲਾ ਪਾਉਂਦੇ ਤੇ ਉਹ ਜਿਆਦੀ ਫੈਲਦੀ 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 ਫੈਲ ਗਈ।
ਕਿੰਨਾ ਨੁਕਸਾਨ ਹੋਇਆ ਹੈ?
ਇਹ ਜੀ 4 ਕੁ ਏਕੜ ਕਣਕ ਜੀ ਤੇ 9 ਏਕੜ ਦੇ ਲਾਗੇ ਬੰਨੇ ਆਪਣਾ ਨਾੜ ਜੀ।
ਕੀ ਮੰਗ ਕਰਦੇ ਸਰਕਾਰ?
ਕੀ ਮੰਗ ਕਰਦੇ ਸਰਕਾਰ ਵੱਲੋਂ ਕੋਈ ਪਹੁੰਚਿਆ ਕੋਈ?
ਤੇ ਸਰਕਾਰ ਕੋਲ ਮੰਗ ਕੇ ਉਹ ਕਰਦੇ ਆ ਵੀ ਇਹਦਾ ਕੋਈ ਮੁਆਵਜ਼ਾ ਦਿੱਤਾ ਜਾਵੇ।
ਮੁਆਵਜ਼ਾ ਦਿੱਤਾ ਜਾਵੇ।
ਕੋਈ ਤੁਹਾਡੇ ਲਾਗੇ ਕਿੰਨਾ ਟਾਈਮ ਹੋ ਗਿਆ ਅੱਗ ਲੱਗੀ ਨੂੰ? ਟਾਈਮ ਹੋ ਗਿਆ, ਉਦੋਂ ਤੱਕ ਕੋਈ ਪਹੁੰਚਿਆ ਨਹੀਂ ਹਲੇ ਸਰਕਾਰੀ ਅਧਿਕਾਰੀ, ਤਹਿਸੀਲਦਾਰ ਜਾਂ ਕੋਈ ਹੋਰ ਮਹਿਕਮਾ?
ਨਹੀਂ ਜੀ, ਕੋਈ ਨਹੀਂ ਪਹੁੰਚਿਆ ਜੀ। ਨਾ ਜੀ ਨਾ, ਕੋਈ ਨਹੀਂ ਪਹੁੰਚਿਆ ਜੀ, ਸਰਕਾਰੀ ਕੋਈ ਨਹੀਂ ਜੀ ਪਹੁੰਚਿਆ।
ਕੀ ਮੰਗ ਕਰਦੇ ਜੀ ਤੁਸੀਂ?
ਅਸੀਂ ਮੰਗ ਇਹੋ ਕਰਦੇ ਆ ਵੀ ਸਾਨੂੰ ਕੋਈ ਥੋੜ੍ਹਾ ਬਹੁਤਾ ਮੁਆਵਜ਼ਾ ਦਿੱਤਾ ਜਾਵੇ, ਵੀ ਤੁਹਾਨੂੰ ਪਤਾ ਖਰਚਾ ਕਿੰਨਾ ਹੁੰਦਾ, ਤੇ ਮੁਆਵਜ਼ੇ ਦੀ ਮੰਗ ਕਰਦੇ ਆ। ਤੇ ਬਚਦਾ ਤਾਂ ਅੱਗੇ ਨਹੀਂ ਕੁਛ ਵੀ, ਤੁਹਾਨੂੰ ਪਤਾ।
ਇਹ ਜੀ ਪਿੰਡ ਬਹਿੜਵਾਲ ਆ, ਇਹ ਅਟਾਰੀ ਤੋਂ ਚੁਗਾਵੇਂ ਰੋਡ ਦੇ ਉੱਤੇ ਪੈਂਦਾ ਜੀ, ਜਿਹਦੇ ਵਿੱਚ ਸਾਡੇ ਨਗਰ ਦੀ ਪਿੰਡ ਬਹਿੜਵਾਲ ਦੀ ਜ਼ਮੀਨ ਵਾ ਜਿਹਦੇ ਵਿੱਚ ਅੱਗ ਲੱਗੀ ਸੀ। ਅੱਗ ਲੱਗਣ ਦਾ ਕੋਈ ਕਾਰਨ ਦਾ ਅਜੇ ਤੱਕ ਪਤਾ ਨਹੀਂ ਚੱਲਿਆ ਕਿ ਕਿਸ ਤਰ੍ਹਾਂ ਅੱਗ ਲੱਗੀ ਵਾ, ਪਰ ਸਾਡੇ ਪਿੰਡ ਦੇ ਨੌਜਵਾਨਾਂ ਵੱਲੋਂ ਇੱਕ ਸਾਂਝ ਵੈਲਫੇਅਰ ਸੁਸਾਇਟੀ ਤਿਆਰ ਕੀਤੀ ਵਾ, ਜਿਹਦੇ ਵਿੱਚ ਉਹਨਾਂ ਵੀਰਾਂ ਨੇ ਸਾਡਾ ਇੱਕ ਛੋਟਾ ਫਾਇਰ ਬ੍ਰਿਗੇਡ ਤਿਆਰ ਕੀਤਾ ਵਾ। ਉਸ ਫਾਇਰ ਬ੍ਰਿਗੇਡ ਦੀ ਮਦਦ ਦੇ ਨਾਲ ਸਾਡੇ ਨਗਰ ਨੇ, ਸਾਡੇ ਇਲਾਕੇ ਦੇ ਸਮੂਹ ਕਿਸਾਨਾਂ ਨੇ ਇਸ ਅੱਗ ਤੇ ਕਾਬੂ ਪਾਇਆ, ਜੋ ਕਿ ਸਾਡੇ ਨੌਜਵਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਨਗਰ ਦਿਆਂ ਦਾ, ਜਿਨ੍ਹਾਂ ਨੇ ਛੋਟਾ ਹੀ ਭਾਵੇਂ ਫਾਇਰ ਬ੍ਰਿਗੇਡ ਤਿਆਰ ਕੀਤਾ ਵਾ, ਪਰ ਅੱਜ ਸਾਡਾ ਬੜਾ ਵੱਡਾ ਨੁਕਸਾਨ ਡੱਕਿਆ ਗਿਆ। ਜੇ ਉਹ ਸਾਡੇ ਕੋਲ ਨਾ ਹੁੰਦਾ ਤੇ ਸ਼ਾਇਦ ਅਸੀਂ ਹੋਰ ਵੀ ਜ਼ਿਆਦਾ ਹਜ਼ਾਰਾਂ ਏਕੜ ਇਹ ਜ਼ਮੀਨ ਜਿਹੜੀ ਸੀ ਇਹ ਤਬਾਹ ਹੋ ਜਾਣੀ ਸੀ,
ਹਜ਼ਾਰਾਂ ਏਕੜ, ਹਜ਼ਾਰਾਂ ਏਕੜ ਕਣਕ ਸੜ ਕੇ ਸੁਆਹ।
ਕਿੰਨਾ ਥਾਂ ਜਿਹੜਾ ਹੁਣ ਕਿੰਨੇ ਥਾਂ ਨੂੰ ਅੱਗ ਲੱਗੀ ਹੈ ਜਿਹੜੀ?
ਕਿਉਂਕਿ ਸੜ ਕੇ ਸਵਾਹ ਹੋ ਜਾਣੀ ਸੀ। ਇਹ ਜੀ ਜਿਹੜੀ ਅੱਗ ਲੱਗੀ ਵਾ, ਇਹ ਸਮਝ ਲਓ ਕਿ ਇੱਕ ਨਾੜ ਤੋਂ ਲੱਗੀ ਆ ਤੇ ਜਿਹੜੀ ਆ ਨਾੜ ਤੋਂ ਤੁਰਦੀ ਅੱਗ ਜਿਹੜੀ ਹੈ ਚੌਵਾਂ ਕਿੱਲਿਆਂ ਨੂੰ ਇਹ ਕਣਕ ਨੂੰ ਲਪੇਟ ਚ ਲੈ ਕੇ ਗਈ।
ਅੱਛਾ,
ਉਸ ਤੋਂ ਬਾਅਦ ਜਿਹੜਾ ਇਹ ਨਗਰ ਦੇ ਜਿਹੜਾ ਫਾਇਰ ਬ੍ਰਿਗੇਡ ਸੀ ਉਹਨੇ ਆ ਕੇ ਕਾਬੂ ਪਾਇਆ। ਫਿਰ ਉਸ ਤੋਂ ਬਾਅਦ ICP ਦੀ ਜਿਹੜਾ ਫਾਇਰ ਬ੍ਰਿਗੇਡ ਆਇਆ ਸਾਡੇ ਕੋਲ, ਉਹਨੇ ਮਤਲਬ ਆ ਕੇ ਸਾਡੇ ਨਾਲ ਮਦਦ ਕੀਤੀ ਆ। ਉਹਨਾਂ ਦਾ ਵੀ ਧੰਨਵਾਦ ਆ, ਕਿਉਂਕਿ ਉਹ ਵੀ ਮੌਕੇ 'ਤੇ ਪਹੁੰਚਿਆ ਸਾਡੇ ਕੋਲ।
ਹੋਰ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਆਇਆ ਕੋਈ ਉਹਨਾਂ ਕਿ ਨਹੀਂ?
ਪ੍ਰਸ਼ਾਸਨ ਦਾ ਅਧਿਕਾਰੀ ਸਾਡੇ ਕੋਲ ਨਹੀਂ ਅਜੇ ਪਹੁੰਚਿਆ ਜੀ ਕੋਈ ਵੀ, ਪੰਜਾਬ ਸਰਕਾਰ ਵੱਲੋਂ ਕੋਈ ਨਹੀਂ ਸਾਡੇ ਕੋਲ ਇੱਥੇ ਪਹੁੰਚਿਆ,
ਪੰਜਾਬ ਸਰਕਾਰ ਦਾ ਕੋਈ ਨਹੀਂ ਆਇਆ ਜੀ।
ਤਹਿਸੀਲਦਾਰ ਜਾਂ ਕੋਈ ਹੋਰ ਕੋਈ?
ਕੋਈ ਤਹਿਸੀਲਦਾਰ ਨਹੀਂ ਜੀ, ਕੋਈ ਨਹੀਂ ਅਜੇ ਤੱਕ ਸਾਡੇ ਕੋਲ ਨਹੀਂ ਪਹੁੰਚਿਆ।
ਪੰਜਾਬ ਸਰਕਾਰ ਵੱਲੋਂ ਹਾਲੇ ਕੋਈ ਨਹੀਂ ਆਇਆ।
ਪੰਜਾਬ ਸਰਕਾਰ ਵੱਲੋਂ ਕੋਈ ਵੀ ਨਹੀਂ ਜੀ ਸਾਡੇ ਕੋਲ ਪਹੁੰਚਿਆ।
ਕਿੰਨਾ ਚਿਰ ਹੋ ਗਿਆ ਅੱਗ ਲੱਗੀ?
ICP ਦਾ ਜਿਹੜੇ ਸਾਡੇ ਮਤਲਬ ਸੈਂਟਰ ਗੌਰਮੈਂਟ ਦੀ ਆ ਬਾਰਡਰ ਦੀ, ਉਹਦਾ ਜਿਹੜਾ ਅਟਾਰੀ ਦੀ ਆ, ਉਹ ਸਾਡੇ ਕੋਲ ICP ਦੇ ਜਿਹੜਾ ਫਾਇਰ ਬ੍ਰਿਗੇਡ ਉਹ ਪਹੁੰਚਿਆ ਵਾ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹੈ ਸੰਗਤ।
ਅਟਾਰੀ।
ਕਿੰਨਾ ਚਿਰ ਪਹਿਲਾਂ ਅੱਗ ਲੱਗੀ ਆ ਹੁਣ ਤੋਂ?
ਉਹਨਾਂ ਦਾ ਜੀ ਉਹ ਸਮਝ ਲਓ ਕਿ ਕੋਈ ਘੰਟਾ
ਹੁਣ ਤੋਂ ਘੰਟਾ ਡੇਢ ਘੰਟਾ ਪਹਿਲਾਂ ਨਹੀਂ।
ਘੰਟਾ ਹੀ ਹੋਇਆ ਜੇ, ਘੰਟੇ ਵੱਧ ਨਹੀਂ ਘੰਟਾ।
ਪਹਿਲੋਂ ਅੱਗ ਲੱਗ ਗਈ ਆ, ਪਰ ਜਿਹੜਾ ਸਾਂਝ ਵੈਲਫੇਅਰ ਸੁਸਾਇਟੀ ਦਾ ਜਿਹੜਾ ਸਾਡਾ ਹੈਗਾ ਸੀਗਾ ਫਾਇਰ ਬ੍ਰਿਗੇਡ, ਤੇ ਨਗਰ ਵੱਲੋਂ ਇੱਕ ਛੋਟਾ ਸਪਰੇਅ ਪੰਪ ਜਿਹੜਾ ਸੀਗਾ ਵੱਡਾ, ਉਹਦੇ ਵੀ ਭਰ ਕੇ ਰੱਖਿਆ ਸੀਗਾ। ਨਗਰ ਵੈਸੇ ਚੇਤਾਵਨੀ 'ਚ ਰਹਿੰਦਾ ਸੀਗਾ ਵੀ ਕਿਤੇ ਇਹ ਭਾਣਾ ਵਰਤ ਸਕਦਾ ਵਾ ਜਾਂ ਕੁਝ ਹੋ ਸਕਦਾ ਇਲਾਕੇ ਦੇ ਵਿੱਚ।
ਕਿਹਦੀ ਕਣਕ ਹੈ, ਕੀ ਨਾਂ ਜਿਹਦਾ ਜਿਹਦੀ?
ਇਹ ਜੀ ਇੱਕ ਸਰਪੰਚ ਹੈ ਜੀ ਸਾਡਾ ਇੱਦਾਂ ਮੌਜੂਦਾ ਜਗਦੀਸ਼ ਸਿੰਘ, ਤੇ ਉਹਨਾਂ ਦਾ ਹੀ ਛੋਟਾ ਬ੍ਰਦਰ ਆ ਜੀ ਗੁਰਦੇਵ ਸਿੰਘ, ਤੇ ਨਾਲ ਹੀ 2 ਕਿੱਲੇ ਕਣਕ ਆ ਜੀ ਆਪਣਾ ਗੁਰਸਾਹਿਬ ਸਿੰਘ ਆ, ਰਾਮਰਾਜ ਸਿੰਘ, ਰਾਮਰਾਜ, ਉਹ ਸਾਡੇ ਉਹਨਾਂ ਭਰਾਵਾਂ ਨੇ ਠੇਕੇ ਤੇ ਜ਼ਮੀਨ ਲਈ ਸੀ, ਉਹਨਾਂ ਦਾ ਨੁਕਸਾਨ ਹੋਇਆ ਸਾਡੇ ਲਾਗੇ ਜੀ।
ਕੀ ਕਹਿਣਾ ਚਾਹੁੰਦੇ ਤੁਸੀਂ ਕੋਈ ਮੰਗ?
ਅਸੀਂ ਕਹਿਣਾ ਚਾਹੁੰਦੇ ਹਾਂ ਜੀ ਜਿਹੜਾ ਪੰਜਾਬ ਸਰਕਾਰ ਆ ਇਹਨਾਂ ਭਰਾਵਾਂ ਦਾ ਬਣਦਾ ਮੁਆਵਜ਼ਾ ਦੇਵੇ, ਕਿਉਂਕਿ ਕਿਸਾਨ ਇੱਕ ਜਿਹੜਾ ਗੁਰਦੇਵ ਸਿੰਘ ਆ ਤੇ ਜਗਦੀਸ਼ ਸਿੰਘ ਸਰਪੰਚ ਆ, ਕਿਉਂਕਿ ਥੋੜ੍ਹੀ ਜ਼ਮੀਨ ਵਾਲੇ ਨੇ, ਕਿਉਂਕਿ ਉਹ ਜਿਹੜੇ ਦੂਜੇ ਵਾ ਉਹ ਵੀ ਵਿਚਾਰੇ ਚਲੋ ਉਹਨਾਂ ਨੇ ਜ਼ਮੀਨ ਠੇਕੇ ਤੇ ਲਈ ਆ, ਤੇ ਸਾਰੇ ਹੀ ਜਿਹੜੇ ਘਰ ਲਪੇਟ ਵਿੱਚ ਆਏ ਨੇ, ਇਹ ਸਾਰੇ ਹੀ ਗੱਲ ਕੀ ਇਸੇ ਤੇ ਰੋਟੀ ਰੋਜੀ ਚੱਲਣੀ ਸੀ ਅੱਗੇ, ਪਰ ਜਿਹੜੀ ਉਹ ਅੱਜ ਸਮਾਪਤ ਹੋ ਗਈ ਆ। ਅਸੀਂ ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਪੰਜਾਬ ਸਰਕਾਰ ਜਿਹੜੀ ਆ ਇੱਥੋਂ ਆਪਣਾ ਬਣਦਾ ਜਿਹੜੀ ਸਾਡੀ ਮੰਗ ਵਾ, ਜਿਹੜੀ ਸਾਡਾ ਬਣਦਾ ਮੁਆਵਜ਼ਾ ਵਾ, ਉਹ ਸਾਨੂੰ ਦਿੱਤਾ ਜਾਵੇ।